ਕੱਲ ਦੇਰ ਰਾਤ ਤੋਂ ਹੀ ਕਿਸਾਨਾਂ ਦੇ ਧਰਨੇ ਨੂੰ ਲਗਾਤਾਰ ਚੁਕਾਇਆ ਜਾ ਰਿਹਾ ਹੈ। ਕਿਸਾਨਾਂ ਵੱਲੋਂ ਜਿਸ ਜਗ੍ਹਾ ਦੇ ਉੱਪਰ ਧਰਨਾ ਲਗਾ ਬੈਠਿਆ ਗਿਆ ਸੀਗਾ, ਉਸ ਜਗ੍ਹਾ ਤੋਂ ਟਰਾਲੀਆਂ ਅਤੇ ਹੋਰ ਜਿਹੜੇ ਕਿਸਾਨ ਬੈਠੇ ਸੀ, ਉਹਨਾਂ ਸਾਰਿਆਂ ਨੂੰ ਚੱਕਿਆ ਜਾ ਰਿਹਾ ਸੀਗਾ। ਚਾਹੇ ਉਹ ਵਿਅਕਤੀ ਮੂੰਹ ਬੰਨ ਕੇ ਚੱਕ ਰਹੇ ਸੀਗੇ, ਪਰ ਕਿਸਾਨ ਅੰਦੋਲਨ ਨੂੰ ਖਤਮ ਕੀਤਾ ਜਾ ਰਿਹਾ ਸੀ। ਕਿਸਾਨਾਂ ਦੀ ਮੀਟਿੰਗ ਸਰਕਾਰ ਦੇ ਨਾਲ ਹੁੰਦੀ ਹੈ, ਮੀਟਿੰਗ ਬੇਨਤੀਜਾ ਨਿਕਲਦੀ ਹੈ ਤੇ ਉਸ ਤੋਂ ਬਾਅਦ ਸਿੱਧਾ ਹੀ ਜਗਜੀਤ ਸਿੰਘ ਡੱਲੇਵਾਲ, ਜੋ ਕਿ ਕਿਸਾਨੀ ਆਗੂ ਨੇ, ਉਹਨਾਂ ਨੂੰ ਪੁਲਿਸ ਵੱਲੋਂ ਡਿਟੇਨ ਕਰ ਲਿਆ ਜਾਂਦਾ ਹੈ। ਪਹਿਲਾਂ ਚਾਰ ਹਸਪੀਟਲ ਜਿਹੜੇ ਨੇ ਉਹ ਰਿਜ਼ਰਵ ਕੀਤੇ ਜਾਂਦੇ ਨੇ। ਇਹਨਾਂ ਚਾਰਾਂ ਹਸਪੀਟਲ ਵਿੱਚੋਂ ਜਲੰਧਰ, ਲੁਧਿਆਣਾ, ਚੰਡੀਗੜ੍ਹ ਅਤੇ ਅੰਮ੍ਰਿਤਸਰ ਦਾ ਜਿਹੜਾ ਹੈਗਾ ਉਹ ਨਾਮ ਦੱਸਿਆ ਜਾਂਦਾ ਹੈ। ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਜਲੰਧਰ ਦੇ ਪਿੰਮਸ ਹਸਪੀਟਲ ਦੇਰ ਰਾਤ 1:30 ਵਜੇ ਜਿਹੜਾ ਹੈਗਾ ਹੈ ਉਹ ਲਿਆਂਦਾ ਜਾਂਦਾ ਹੈ ਤੇ ਇਸ ਜਗ੍ਹਾ ਦੇ ਉੱਪਰ ਸਵੇਰੇ ਤਕਰੀਬਨ ਜਿਹੜਾ ਹੈਗਾ ਉਹ 8 ਵਜੇ ਤੱਕ ਰੱਖਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਹੈਗਾ ਉਸ ਜਗ੍ਹਾ ਤੋਂ ਸ਼ਿਫਟ ਕਰਕੇ ਜਲੰਧਰ ਕੈਂਟ ਦੇ ਵਿੱਚ PWD ਦੇ ਦਫ਼ਤਰ ਗੈਸਟ ਹਾਊਸ ਦੇ ਵਿੱਚ ਜਿਹੜਾ ਹੈ ਉਹ ਰੱਖਿਆ ਗਿਆ ਹੈ। ਇਸ ਵਕਤ ਅਸੀਂ ਕੈਂਟ ਦੇ ਵਿੱਚ ਮੌਜੂਦ ਹਾਂ। ਪਹਿਲਾਂ ਪਿੰਮਸ ਹਸਪੀਟਲ ਨੂੰ ਪੁਲਿਸ ਵੱਲੋਂ ਛਾਉਣੀ ਬਣਾਈ ਗਈ ਸੀਗੀ, ਪ੍ਰੋਪਰ ਤਰੀਕੇ ਦੇ ਨਾਲ ਹਰੇਕ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਸੀਗੇ ਤਾਂ ਕਿ ਕਿਸੇ ਵੀ ਤਰੀਕੇ ਦੇ ਨਾਲ ਚੂਕ ਨਾ ਹੋ ਸਕੇ। ਤਾਂ ਹੁਣ ਕੈਂਟ ਦੇ ਵਿੱਚ ਵੀ ਕੜੀ ਸੁਰੱਖਿਆ ਦਾ ਪ੍ਰਬੰਧ ਜਿਹੜਾ ਹੈ ਉਹ ਕੀਤਾ ਗਿਆ ਹੈ। ਤੁਸੀਂ ਤਸਵੀਰ ਜ਼ਰੂਰ ਦੇਖੋ, ਕੈਮਰਾਮੈਨ ਨੂੰ ਜ਼ੂਮ ਕਰਕੇ ਤਸਵੀਰ ਜ਼ਰੂਰ ਕਹੂੰਗਾ ਦਿਖਾਉਣ ਦੀ ਕਿ ਦੇਖੋ ਕਿਸ ਤਰੀਕੇ ਦੇ ਨਾਲ ਆਮ ਲੋਕਾਂ ਦੀਆਂ ਵੀ ਚੈਕਿੰਗਸ ਜਿਹੜੀਆਂ ਨੇ ਉਹ ਹੁੰਦੀਆਂ ਨੇ। ਹਾਲਾਂਕਿ ਇਹ ਰੂਟ ਆਮ ਹੈਗਾ ਹੈ, ਫੌਜੀ ਤੈਨਾਤ ਨੇ ਜੋ ਹਰ ਵਕਤ ਚੈਕਿੰਗ ਕਰਦੇ ਨੇ, ਪਰ ਇਸ ਵਕਤ ਡਬਲ ਚੈਕਿੰਗ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਪ੍ਰੋਪਰ ਤਰੀਕੇ ਦੇ ਨਾਲ I card ਦੇਖੇ ਜਾ ਰਹੇ ਨੇ, ਉਹਨਾਂ ਤੋਂ ਪੁੱਛਿਆ ਜਾ ਰਿਹਾ ਕਿ ਤੁਸੀਂ ਅੱਗੇ ਕੀ ਕਰਨ ਜਾ ਰਹੇ ਹੋ, ਕੀ ਤੁਹਾਡਾ ਘਰ ਹੈਗਾ ਜਾਂ ਫਿਰ ਕਿਸੇ ਕੰਮ ਪੱਖੋਂ ਜਾ ਰਹੇ ਹੋ, ਫਿਰ ਕੀ ਚੀਜ਼ਾਂ ਦੇ ਲਈ ਜਿਹੜਾ ਹੈਗਾ ਹੈ ਉਹ ਕੈਂਟ ਦੇ ਅੰਦਰ ਜਾ ਰਹੇ ਹੋ। ਤਾਂ ਪ੍ਰੋਪਰ ਤਰੀਕੇ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਹੈ, ਹਰੇਕ ਗੱਡੀਆਂ ਨੂੰ ਰੋਕਿਆ ਜਾ ਰਿਹਾ ਹੈ, ਹਰੇਕ ਵਿਅਕਤੀ ਤੋਂ ਪੁੱਛਿਆ ਜਾ ਰਿਹਾ ਹੈ ਕਿ ਬਈ ਤੁਸੀਂ ਆਪਣਾ I card ਦਿਖਾਓ, ਸਭ ਤੋਂ ਪਹਿਲਾਂ ਤੁਸੀਂ ਆਪਣਾ ਕੰਮ ਦੱਸੋ ਕਿਸ ਕੰਮੋਂ ਤੁਸੀਂ ਜਾ ਰਹੇ ਹੋ। ਤਾਂ ਸਵੇਰ ਤੋਂ ਕਈ ਚਰਚਾਵਾਂ ਚੱਲ ਰਹੀਆਂ ਸੀਗੀਆਂ। ਇਹ ਚੈਕਿੰਗ ਇਸ ਕਰਕੇ ਵੀ ਹੋ ਰਹੀ ਹੈ ਕਿਉਂਕਿ ਕਿਸਾਨਾਂ ਦੇ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਜਦੋਂ ਅਰੈਸਟ ਕੀਤਾ, ਹਿਰਾਸਤ ਦੇ ਵਿੱਚ ਲਿਆ, ਤੇ ਉਸ ਤੋਂ ਬਾਅਦ ਕਿਸਾਨਾਂ ਨੇ ਵੀ ਐਲਾਨ ਕਰ ਦਿੱਤਾ ਸੀ ਕਿ ਬਈ ਅਸੀਂ ਧਰਨਿਆਂ ਦੇ ਉੱਪਰ ਹੁਣ ਬੈਠਾਂਗੇ, ਅਸੀਂ ਨੈਸ਼ਨਲ ਹਾਈਵੇ ਜਾਮ ਕਰਾਂਗੇ। ਤਾਂ ਉਹਨਾਂ ਕਿਸਾਨਾਂ ਨੂੰ ਵੀ ਕਿਤੇ ਨਾ ਕਿਤੇ ਪੰਜਾਬ ਪੁਲਿਸ ਵੱਲੋਂ ਡਿਟੇਨ ਕੀਤਾ ਗਿਆ ਹੈਗਾ, ਘਰਾਂ ਦੇ ਵਿੱਚ ਉਹਨਾਂ ਨੂੰ ਜਿਹੜਾ ਹੈ ਉਹ ਰੱਖਿਆ ਗਿਆ ਹੈਗਾ ਤਾਂ ਕਿ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਹੈਗਾ ਕਿਸਾਨ ਆਗੂ ਜਿਹੜੇ ਨੇ ਜਾਂ ਫਿਰ ਕਿਸਾਨ ਜਿਹੜੇ ਹੈਗੇ ਨੇ ਉਹ ਬਾਹਰ ਨਾ ਆਣ ਅਤੇ ਧਰਨਾ ਜਿਹੜਾ ਹੈ ਉਹ ਨਾ ਲਗਾਉਣ, ਨੈਸ਼ਨਲ ਹਾਈਵੇ ਜਿਹੜੇ ਨੇ ਉਹ ਨਾ ਜਾਮ ਕਰਨ। ਹਾਲਾਂਕਿ ਹੁਣ ਤੱਕ ਜੋ ਅਪਡੇਟ ਆਈ ਹੈ ਕਿ ਜੰਡਿਆਲਾ, ਅੰਮ੍ਰਿਤਸਰ ਜੰਡਿਆਲੇ ਦੇ ਵਿੱਚ ਕਿਸਾਨ ਜਿਹੜੇ ਨੇ ਉਹ ਟੋਲ ਪਲਾਜ਼ਾ ਦੇ ਉੱਪਰ ਬੈਠੇ ਨੇ। ਇੱਕ ਸਾਈਡ ਦਾ ਟੋਲ ਪਲਾਜ਼ਾ ਜਿਹੜਾ ਹੈ ਉਹ ਬੰਦ ਕੀਤਾ ਗਿਆ ਹੈ ਤੇ ਇੱਕ ਸਾਈਡ ਦਾ ਟੋਲ ਪਲਾਜ਼ਾ ਜਿਹੜਾ ਹੈ ਉਹ ਚੱਲਣ ਦਿੱਤਾ ਜਾ ਰਿਹਾ ਹੈ। ਪਰ ਉਸ ਤੋਂ ਲਹਿਦਾ ਜੇਕਰ ਮੈਂ ਜਲੰਧਰ ਦੀ ਤਸਵੀਰਾਂ ਦੱਸਣ ਦੀ ਕੋਸ਼ਿਸ਼ ਕਰਾਂ ਤਾਂ ਜਲੰਧਰ ਦੇ ਵਿੱਚ ਵੀ ਲਗਾਤਾਰ ਕਿਸਾਨ ਆਗੂ ਕਈ ਨੇ, ਉਹਨਾਂ ਵੱਲੋਂ ਐਲਾਨ ਕੀਤਾ ਗਿਆ ਸੀਗਾ ਕਿ ਬਈ ਅਸੀਂ ਪਿੰਮਸ ਦੇ ਬਾਹਰ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਨੂੰ ਪਿੰਮਸ ਦੇ ਵਿੱਚ ਰੱਖਿਆ ਗਿਆ ਸੀ, ਦੇਰ ਰਾਤ ਤੋਂ ਸਵੇਰੇ 8 ਵਜੇ ਤੱਕ ਜਿਹੜਾ ਹੈ ਉਹਨਾਂ ਨੂੰ ਰੱਖਿਆ ਗਿਆ ਤੇ ਉਸ ਤੋਂ ਬਾਅਦ ਕਿਸਾਨਾਂ ਨੇ ਵੀ ਐਲਾਨ ਕੀਤਾ ਸੀ ਕਿ ਪਿੰਮਸ ਦੇ ਬਾਹਰ ਅਸੀਂ ਜਿਹੜਾ ਹੈ ਉਹ ਧਰਨੇ ਦੇ ਉੱਪਰ ਬੈਠਾਂਗੇ। ਤਾਂ ਆਹ ਤੁਸੀਂ ਤਸਵੀਰ ਦੇਖੋ, ਆਹ ਦੇਖੋ ਜੀ, ਆਟੋ ਰਿਕਸ਼ਾ ਜਿਹੜਾ ਹੈਗਾ ਏ ਉਹ ਜਾਣ ਲੱਗਾ ਸੀਗਾ। ਆਟੋ ਰਿਕਸ਼ਾ ਨੂੰ ਵੀ ਪੁੱਛਿਆ ਜਾ ਰਿਹਾ ਹੈ ਕਿ ਬਈ ਤੁਸੀਂ ਕਿਸ ਜਗ੍ਹਾ ਦੇ ਉੱਪਰ ਜਾ ਰਹੇ ਹੋ, ਕੀ ਕਰਨ ਜਾ ਰਹੇ ਹੋ? ਤਾਂ ਆਹ ਦੇਖੋ ਜੀ, ਇਹ ਚੈਕਿੰਗ ਇਸ ਲਈ ਹੋ ਰਹੀ ਹੈ ਕਿ ਕਿਸਾਨ ਜਿਹੜੇ ਨੇ ਉਹ ਨਾ ਪਹੁੰਚ ਜਾਣ। ਉਹ ਕਿਸਾਨ ਇਸ ਜਗ੍ਹਾ ਦੇ ਉੱਪਰ, ਜਿਸ ਜਗ੍ਹਾ ਦੇ ਉੱਪਰ ਜਗਜੀਤ ਸਿੰਘ ਡੱਲੇਵਾਲ ਹੋਰੀ ਮੌਜੂਦ ਨੇ, ਉਹਨਾਂ ਨੂੰ ਰੱਖਿਆ ਹੋਇਆ ਜਿਸ ਜਗ੍ਹਾ ਦੇ ਉੱਪਰ, ਉਸ ਜਗ੍ਹਾ ਦੇ ਉੱਪਰ ਕਿਸਾਨ ਆਗੂ ਜਿਹੜੇ ਨੇ ਨਾ ਪਹੁੰਚ ਸਕਣ। ਆਹ ਤੁਸੀਂ ਤਸਵੀਰ ਦੇਖੋ, ਕੈਮਰਾਮੈਨ ਨੂੰ ਕਹੂੰਗਾ ਇਹ ਬੈਰੀਗੇਟਿੰਗ ਵੀ ਜ਼ਰੂਰ ਦੇਖੋ। ਇਹ ਹੁਣ ਇਸ ਜਗ੍ਹਾ ਦੇ ਉੱਪਰ ਪ੍ਰੋਪਰ ਬੈਰੀਗੇਟਿੰਗ ਵੀ ਲਗਾ ਦਿੱਤੀ ਜਾਵੇਗੀ ਤਾਂ ਕਿ ਕੋਈ ਵੀ ਵਿਅਕਤੀ ਜਿਹੜਾ ਹੈਗਾ ਹੈ ਚੈਕਿੰਗ ਤੋਂ ਬਗੈਰ ਨਾ ਜਾ ਸਕੇ। ਤਾਂ ਆਹ ਤੁਸੀਂ ਤਸਵੀਰ ਦੇਖੋ, ਹਰੇਕ ਵਿਅਕਤੀਆਂ ਨੂੰ ਚੈੱਕ ਕੀਤਾ ਜਾ ਰਿਹਾ ਹੈ ਪ੍ਰੋਪਰ ਤਰੀਕੇ ਦੇ ਨਾਲ, ਉਹਨਾਂ ਨੂੰ ਪੁੱਛਿਆ ਜਾ ਰਿਹਾ ਹੈ ਕਿ ਬਈ ਕੀ ਕਰਨ ਦੇ ਲਈ ਤੁਸੀਂ ਇਸ ਜਗ੍ਹਾ ਦੇ ਉੱਪਰ ਆ ਰਹੇ ਹੈਗੇ ਹੋ। ਤਾਂ ਇਹ ਤੁਸੀਂ ਤਸਵੀਰ ਜ਼ਰੂਰ, ਇੱਧਰ ਦੀ ਤਸਵੀਰ ਮੈਂ ਕੈਮਰਾ ਪਰਸਨ ਨੂੰ ਜ਼ਰੂਰ ਕਹੂੰਗਾ ਦਿਖਾਉਣ ਦੀ ਕਿ ਆਹ ਦਿਖਾਵੇ। ਆ ਪੁਲਿਸ ਮੁਲਾਜ਼ਮ ਖੜੇ ਕੀਤੇ ਗਏ ਨੇ, ਹਾਲਾਂਕਿ ਅੱਗੇ ਫੌਜੀ ਖੜੇ ਨੇ ਜੋ ਹਰ ਵਾਰ ਦੀ ਤਰ੍ਹਾਂ ਜਿਹੜਾ ਹੈਗਾ ਉਹ ਚੈਕਿੰਗ ਕਰਦੇ ਨੇ, I card ਪੁੱਛਦੇ ਨੇ, ਡਿਟੇਲ ਪੁੱਛਦੇ ਨੇ ਕਿ ਬਈ ਕਿੱਥੇ ਜਾ ਰਹੇ ਹੋ ਤੁਸੀਂ, ਕੀ ਕੰਮ ਹੈਗਾ ਹੈ। ਪਰ ਉਸ ਤੋਂ ਅਲੱਗਾ ਅੱਜ ਡਬਲ ਚੈਕਿੰਗ ਹੋ ਰਹੀ ਹੈ ਕਿਉਂਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਕੈਂਟ ਦੇ ਵਿੱਚ ਰੱਖਿਆ ਗਿਆ ਹੈ। PWD department ਹੈ ਕੈਂਟ ਦਾ, ਜਿਸ ਦੇ ਗੈਸਟ ਹਾਊਸ ਦੇ ਵਿੱਚ ਉਹਨਾਂ ਨੂੰ ਰੱਖਿਆ ਗਿਆ ਹੈ। ਹਾਲਾਂਕਿ ਲਗਾਤਾਰ ਸੁਰਖੀਆਂ ਬਣੀਆਂ ਹੋਈਆਂ ਨੇ ਕਿ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਤਬੀਅਤ ਖਰਾਬ ਹੈਗੀ ਹੈ। ਜਗਜੀਤ ਸਿੰਘ ਡੱਲੇਵਾਲ ਕਿਉਂਕਿ ਮਰਨ ਵਰਤ ਦੇ ਉੱਪਰ ਬੈਠੇ ਹੋਏ ਸੀਗੇ, ਉਹਨਾਂ ਦੇ ਇਲਾਜ ਦੇ ਲਈ ਸਰਕਾਰ ਨੇ ਵੀ ਕਿਹਾ ਕਿ ਵੀ ਤੁਹਾਡਾ ਇਲਾਜ ਅਸੀਂ ਕਰ ਦਿੰਦੇ ਆ ਕਿਉਂਕਿ ਤੁਹਾਡੀ ਤਬੀਅਤ ਬਹੁਤ ਖਰਾਬ ਹੈਗੀ ਹੈ। ਪਰ ਉਹਨਾਂ ਨੇ ਸ਼ਰੇਆਮ ਉਹਨਾਂ ਕਿਹਾ ਕਿ ਮੈਂ ਕੋਈ ਇਲਾਜ ਨਹੀਂ ਕਰਾਉਣਾ ਚਾਹੁੰਦਾ ਵਾਂ, ਮੈਨੂੰ ਕਿਸੇ ਤਰੀਕੇ ਦੀ ਜਿਹੜੀ ਹੈਗੀ ਆ ਜ਼ਰੂਰਤ ਨਹੀਂ ਹੈਗੀ ਹੈ। ਪਰ ਸਰਕਾਰ ਨੂੰ ਫਿਕਰ ਹੈ ਕਿ ਜੇਕਰ ਕਿਸਾਨੀ ਆਗੂ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਕੁਝ ਹੁੰਦਾ ਹੈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹਾਲਾਤ ਕਾਫੀ ਵਿਗੜ ਸਕਦੇ ਨੇ। ਇਸ ਦੇ ਤਹਿਤ ਹਰੇਕ ਚੀਜ਼ਾਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ, ਹਰੇਕ ਤਰੀਕੇ ਦੇ ਨਾਲ ਜ਼ੋਰ ਲਗਾਇਆ ਜਾ ਰਿਹਾ ਹੈ ਤਾਂ ਕਿ ਜਗਜੀਤ ਸਿੰਘ ਡੱਲੇਵਾਲ ਹੋਰੀ ਜਿਹੜੇ ਨੇ ਉਹ ਠੀਕ ਹੋ ਸਕਣ। ਤਾਂ ਜਗਜੀਤ ਸਿੰਘ ਡੱਲੇਵਾਲ ਤੋਂ ਜਦੋਂ ਇਹ ਚੀਜ਼ਾਂ ਕੀ ਪੁੱਛੀਆਂ ਜਾਂਦੀਆਂ ਨੇ, ਜਗਜੀਤ ਸਿੰਘ ਡੱਲੇਵਾਲ ਇਸ ਚੀਜ਼ ਤੋਂ ਮਨਾ ਕਰਦੇ ਨੇ। ਸਵੇਰ ਦੀ ਤਸਵੀਰ ਜਦੋਂ ਅਸੀਂ ਪੂਰੀ ਦਿਖਾਉਣ ਦੀ ਕੋਸ਼ਿਸ਼ ਕੀਤੀ, ਤੁਸੀਂ ਤਸਵੀਰਾਂ ਦੇਖੀਆਂ, ਉਸ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਬਿਲਕੁਲ ਠੀਕ ਲੱਗ ਰਹੇ ਸੀਗੇ, ਸਿਹਤ ਇੱਕਦਮ ਚੰਗੀ ਲੱਗ ਰਹੀ ਸੀ। ਪਰ ਹਜੇ ਜੋ ਰਿਪੋਰਟ ਆਣੀ ਹੈਗੀ ਹੈ, ਡਾਕਟਰਾਂ ਦੀ ਰਿਪੋਰਟ ਆਣੀ ਹੈ, ਉਸ ਤੋਂ ਪਤਾ ਲੱਗ ਜਾਏਗਾ ਕਿ ਐਕਚੁਅਲ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਪ੍ਰੋਪਰ ਤਰੀਕੇ ਦੇ ਨਾਲ ਠੀਕ ਨੇ ਜਾਂ ਫਿਰ ਉਹਨਾਂ ਦੇ ਹਾਲਾਤ ਦੇ ਵਿੱਚ ਹੱਲੇ ਵੀ ਗੜਬੜੀ ਜਿਹੜੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਤਾਂ ਇਹ ਤਸਵੀਰ ਦੇਖੋ, ਪੂਰੀ ਤਸਵੀਰ ਤੁਹਾਨੂੰ ਦਿਖਾਉਣ ਦੀ ਜਿਹੜੀ ਹੈ ਉਹ ਜਲੰਧਰ ਦੀ ਮੈਂ ਕੋਸ਼ਿਸ਼ ਕਰ ਰਿਹਾ, ਜਿਸ ਜਗ੍ਹਾ ਦੇ ਉੱਪਰ ਆਹ ਦੇਖੋ ਜੀ, ਆਹ ਗੱਡੀ ਲੈ ਕੇ ਜਾ ਰਹੇ ਆ ਆਮ ਲੋਕ ਨੇ, ਉਹਨਾਂ ਨੂੰ ਵੀ ਪੁੱਛਿਆ ਜਾ ਰਿਹਾ ਕਿ ਬਈ ਤੁਸੀਂ ਕਿਸ ਜਗ੍ਹਾ ਦੇ ਉੱਪਰ ਜਾ ਰਹੇ ਹੋ। ਇਹ ਪ੍ਰੋਪਰ ਤਰੀਕੇ ਦੇ ਨਾਲ ਪੁੱਛਿਆ ਜਾ ਰਿਹਾ ਕਿ ਵੀ ਕਿੱਥੇ ਚੱਲੇ ਹੋ, ਕਾਰਡ ਦਿਖਾਓ, ਕਿਹੜਾ ਕੰਮ ਹੈਗਾ ਹੈ। ਤਾਂ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਜਿਹੜੀਆਂ ਨੇ ਉਹ ਸਵੇਰ ਤੋਂ ਦਿਖਾਉਣ ਦੀਆਂ ਕੋਸ਼ਿਸ਼ ਕਰ ਰਹੇ ਹਾਂ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, summer news, ਜਲੰਧਰ।